ਦੇਖੋ, ਗੱਲ ਇਹ ਹੈ, ਮੈਂ ਬੇਨਤੀ ਕਰਾਂ, ਹਜੇ ਤੱਕ ਮੀਟਿੰਗ ਨਹੀਂ, ਉਸ ਤਰ੍ਹਾਂ ਦੀ ਮੀਟਿੰਗ ਨਹੀਂ। ਇੱਕ ਮੀਟਿੰਗ ਹੋਈ ਸਾਡੇ ਅਫਸਰਾਂ ਨਾਲ, ਡੀਸੀ ਆਪਣਾ ਆ ਗਿਆ ਪਟਿਆਲਾ, ਸਾਰੇ ਅਧਿਕਾਰੀ ਆ ਗਏ ਨੇ, ਸੀਨੀਅਰ ਅਧਿਕਾਰੀ, ਡੀਜੀਪੀ ਆ ਗਏ, ਏਡੀਜੀਪੀ ਆ ਗਏ। ਗੱਲ ਇਹ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਬੰਦ ਕਰੋ। ਮੀਟਿੰਗ ਦਾ ਜਿਹੜਾ ਬਣਾਉਣਾ ਹੈ ਉਹ ਸਿਸਟਮ ਤਾਂ ਬਣਨਾ ਹੈ, ਪਹਿਲਾਂ ਆ ਜਿਹੜੇ ਮਤਲਬ ਦੋਨਾਂ ਬਾਰਡਰਾਂ ਦੇ ਉੱਤੇ ਜਿਹੜੀ ਇਹ ਲਗਾਤਾਰ ਮਤਲਬ ਫਾਇਰਿੰਗ ਹੋ ਰਹੀ ਹੈ, ਗੋਲੇ ਦਾਗੇ ਜਾ ਰਹੇ, ਇਹਨੂੰ ਸਭ ਤੋਂ ਪਹਿਲਾਂ ਬੰਦ ਕਰੋ। ਔਰ ਉਹਦੇ ਲਈ ਮਤਲਬ ਪ੍ਰਕਿਰਿਆ ਉਹਨਾਂ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਹੁਣੇ ਮਤਲਬ
ਸਰਕਾਰ ਵੱਲੋਂ ਕੀ ਤੁਹਾਨੂੰ ਆਇਆ ਮੈਸੇਜ ਜੀ?
ਨਹੀਂ, ਹਜੇ ਮੈਂ ਫਿਰ ਬੇਨਤੀ ਕਰਦਾ ਜੀ, ਸਰਕਾਰ ਨਾਲ ਗੱਲ ਹੀ ਉਦੋਂ ਕਰਾਂਗੇ, ਪਹਿਲਾਂ ਆਹ ਬੰਦ ਕਰਾਵਾਂਗੇ ਨਾ।
ਸਰਕਾਰ ਵੱਲੋਂ ਕੋਈ ਮੈਸੇਜ ਆਇਆ ਮੀਟਿੰਗ ਕਰਨ ਵਾਸਤੇ?
ਨਹੀਂ, ਕੋਈ ਲੈਟਰ ਆਈ ਹੈ ਕਿ ਨਹੀਂ ਆਈ?
ਕੋਈ ਸੁਨੇਹਾ ਆਇਆ?
ਕੋਈ ਅਪਡੇਟ ਦੇ ਦਿਓ ਜੀ, ਕੋਈ ਗੱਲਬਾਤ ਕਰਨ ਸੱਦਾ
ਨਹੀਂ
ਦੇਖੋ,
ਦੁਬਾਰਾ ਆਇਆ ਕਿ ਨਹੀਂ ਆਇਆ?
ਸੱਦਾ ਆਇਆ।
ਆ ਜਿਹੜੇ ਅਧਿਕਾਰੀ ਆਏ ਨੇ ਜਸਕਰਨ ਸਿੰਘ ਹੋਰੀ, ਇਹ ਸਰਕਾਰ ਦੇ ਗੱਲਬਾਤ ਦੇ ਸੱਦੇ ਲਈ ਹੀ ਆਏ ਨੇ, ਅਧਿਕਾਰੀ ਆਏ ਹੋਏ ਨੇ। ਪਰ ਬੇਨਤੀ ਵੈਸੇ ਅਧਿਕਾਰੀਆਂ ਕੋਲੇ ਪਹਿਲਾਂ ਇਹ ਗੱਲ ਰੱਖੀ ਹੈ ਕਿ ਅਸੀਂ ਗੱਲਬਾਤ ਸਾਡੀ ਫੇਰ ਅੱਗੇ ਵਧਣੀ ਹੈ, ਪਹਿਲਾਂ ਤੁਸੀਂ ਕਿਰਪਾ ਕਰਕੇ ਸਾਰਾ ਕੁਝ ਮਾਹੌਲ ਨੂੰ ਠੀਕ ਕਰੋ।
ਟਾਈਮਿੰਗ ਕੀ ਕਹਿ ਰਹੀ ਹੈ, ਕਿੱਥੇ ਮੀਟਿੰਗ ਕਰਵਾਉਣ ਲਈ ਕਹਿ ਰਹੇ? ਇਹ ਤਾਂ
ਸਾਹਮਣੇ ਦੇਖੋ ਡੱਲੇਵਾਲ ਸਾਹਿਬ,
ਨਹੀਂ
ਡਿਮਾਂਡ ਹੋਊਗੀ ਕਿ ਇਹਦੇ ਤੋਂ ਬਾਅਦ
ਡੱਲੇਵਾਲ ਸਾਹਿਬ।
ਨਹੀਂ, ਬੇਨਤੀ ਕੀ ਹੈ?
ਮੀਟਿੰਗ ਕਰ ਲਾਂਗੇ, ਪਰ ਇਸ ਤੋਂ ਬਾਅਦ ਕਿੱਥੇ ਹੋਏਗੀ ਮੀਟਿੰਗ?
ਬੇਨਤੀ ਇਹ ਹੈ ਕਿ ਸਾਡੀ ਉਹਨਾਂ ਨਾਲ ਹਜੇ ਟਾਈਮਿੰਗ ਕਿੱਥੇ ਹੋਏਗੀ, ਕਿੱਥੇ ਕਰਾਂਗੇ, ਵੈਨਿਊ ਕੀ ਹੋਏਗਾ, ਇਹ ਗੱਲਾਂ ਬਾਅਦ ਆ, ਜਦੋਂ ਪਹਿਲਾਂ ਫਾਇਰਿੰਗ ਬੰਦ ਹੋਏਗੀ ਤਾਂ।
ਫਾਇਰਿੰਗ ਨੂੰ ਲੈ ਕੇ ਕੀ ਕਹਿ ਰਹੇ ਹੈ?
ਫਾਇਰਿੰਗ ਬਾਰੇ ਉਹਨਾਂ ਦੀ ਗੱਲ ਚੱਲ ਰਹੀ ਹੈ।
ਤੁਹਾਨੂੰ ਅੱਜ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੋਈ ਕਦਮ ਚੁੱਕੇਗੀ, FIR ਦਰਜ ਕਰੇਗੀ, ਉਹਨੂੰ ਲੈ ਕੇ ਕੀ ਕਹੇਗਾ?
ਹਾਂ, ਉਹ ਵੀ ਉਹ ਡੀਸੀ ਬੁਲਾਈ ਬੈਠੇ ਸੀ, ਡਿਪਟੀ ਕਮਿਸ਼ਨਰ ਵੀ ਆ ਗਿਆ, ਐਸਐਸਪੀ ਆਪਣਾ ਪਟਿਆਲਾ ਵੀ ਆ ਗਿਆ, ਇੱਥੋਂ ਦਾ ਡੀਆਈਜੀ ਸਾਹਿਬ ਵੀ ਆ ਗਏ ਨੇ, ਉਹ ਸਾਰੇ ਬੈਠੇ ਨੇ ਸਾਡੇ ਵਿੱਚ।
ਭਰੋਸਾ
ਪੰਜਾਬ ਦੀ ਹੱਦ ਦੇ ਵਿੱਚ ਡਰੋਨ ਦਾ ਹੀ ਹਮਲੇ ਕੀਤੇ ਜਾ ਰਹੇ ਹੈ।
ਮੈਂ ਅਰੇ ਅਰੇ ਯਾਰ, ਹਾਏ ਰੱਬਾ, ਮੈਂ ਇਹੀ ਤਾਂ ਮੈਂ ਕਹਿ ਰਿਹਾ।
ਡੱਲੇਵਾਲ ਸਾਹਿਬ, ਕੋਈ ਭਰੋਸਾ ਮਿਲਿਆ?
ਇਹ
ਗੱਲ ਤੋਂ ਪੁੱਛ ਰਿਹਾ ਨਾ, ਗੱਲਾਂ ਤਾਂ ਬਹੁਤ ਕਰ ਲੈਂਦੇ, ਪਰ ਗੱਲ ਪੂਰੀ ਕਿਹੜੀ ਹੋਈ ਉਹ ਹੈ।
ਮੈਂ ਦੱਸ, ਸੁਣੋ ਸੁਣੋ ਸੁਣੋ, ਫਿਰ ਹੋਰ ਸੁਣੋ।
ਸੁਣਾਓ ਜੀ।
ਡੀਸੀ ਨੇ ਕਿਹਾ ਕਿ ਮੈਂ ਤੁਹਾਨੂੰ ਲੈਟਰ ਦੀ ਕਾਪੀ ਦੇ ਦਿੰਦਾ, ਮੈਂ ਲੈਟਰ ਲਿਖ ਚੁੱਕਿਆ ਕਿ ਕਿਸੇ ਤਰ੍ਹਾਂ ਦਾ ਵੀ ਡਰੋਨ ਇੱਧਰ ਆ ਕੇ ਮੇਰੀ ਜੁਰਿਸਡਿਕਸ਼ਨ ਦੇ ਵਿੱਚ ਫਾਇਰਿੰਗ ਨਾ ਕਰੇ, ਇਹ ਬੰਦ ਕਰੋ ਆਪਦਾ। ਉਹ ਕਹਿੰਦਾ
ਤੁਹਾਡੀ ਮੀਟਿੰਗ ਦੌਰਾਨ ਡਰੋਨ ਆਉਂਦਾ ਰਿਹਾ ਜੀ?
ਮੈਂ ਇਹੀ ਗੱਲ ਕਰ ਰਿਹਾ, ਤੇ ਫਿਰ ਅਸੀਂ ਇਹੀ ਕਿਹਾ ਇਹੀ ਤਾਂ ਅਸੀਂ ਕਿਹਾ,
ਸਰ, ਸਾਹਮਣੇ ਸਾਹਮਣੇ ਸਾਹਮਣੇ।
ਜਿਵੇਂ ਗੋਲੀਆਂ ਨਾਲ ਜ਼ਖਮੀ ਹੋਏ ਨੇ ਹੁਣ ਵੀ ਕਿਸਾਨ, ਯੁਵਾ ਕਿਸਾਨ ਜੀ।
ਇਹੀ ਤਾਂ ਅਸੀਂ ਕਿਹਾ।
ਡੱਲੇਵਾਲ ਸਾਹਿਬ ਜੀ, ਮੀਟਿੰਗ ਹੁੰਦੀ ਤੁਹਾਡੀਆਂ ਮੰਗਾਂ ਅਜੇ ਵੀ ਉਹੀ ਰਹਿਣਗੀਆਂ, ਮੰਗਾਂ ਉਹੀ ਰਹਿਣਗੀਆਂ ਮੀਟਿੰਗ 'ਚ?
ਲੈਟਰ ਕਿਸ ਨੂੰ ਲਿਖਿਆ ਜੀ ਪਟਿਆਲਾ ਡੀਸੀ ਨੇ?
ਪਟਿਆਲਾ ਡੀਸੀ ਨੇ ਅੰਬਾਲਾ ਡੀਸੀ ਨੂੰ ਚਿੱਠੀ ਲਿਖੀ ਹੈ ਬਾਕਾਇਦਾ ਕਿ ਤੇਰਾ ਮੇਰੇ ਏਰੀਏ ਦੇ ਵਿੱਚ ਆ ਕੇ ਇੱਥੇ ਇਹ ਕਰਨਾ ਗਲਤ ਹੈ, ਤੈਨੂੰ ਰੋਕ ਆਪਦੇ ਨੂੰ, ਤੇਰਾ ਡਰੋਨ ਨਹੀਂ ਆਉਣਾ ਚਾਹੀਦਾ ਇੱਥੇ।
ਜੇ ਨਹੀਂ ਰੋਕਦੇ ਕਾਰਵਾਈ?
ਹਾਏ ਰੱਬਾ, ਉਹ ਹੁਣ ਉਹਨੂੰ ਮੈਂ ਪੁੱਛ ਲੂੰਗਾ ਵੀ ਤੂੰ ਕੀ ਕਰਦਾ।
ਤੇ ਤੁਸੀਂ ਪੁੱਛ ਨਹੀਂ ਗਏ ਸੀ ਜੀ ਅੰਦਰ, ਹੋਰ ਕੀ
ਤੁਹਾਡੇ ਵੱਲੋਂ
ਮੈਂ ਦੱਸਦਾ, ਸਾਡੀ ਬਹਿਸ ਕੀ ਹੋਈ ਹੈ।
ਕਰਨ ਗਏ ਸੀ?
ਸਾਡੀ ਹਜੇ ਚਰਚਾ ਇਸ ਗੱਲ ਤੇ ਚੱਲ ਰਹੀ ਹੈ ਕਿ ਇਹਨੂੰ ਰੋਕੋ। ਹੁਣ ਇਹ ਚੱਲ ਰਹੀ ਨਾ, ਜੇ ਉਹ ਨਹੀਂ ਰੁਕਦਾ ਤਾਂ ਫਿਰ ਅਗਲੀ ਗੱਲ ਚੱਲੇਗੀ ਵੀ ਹੁਣ ਤੁਸੀਂ ਕਾਰਵਾਈ ਕਰੋ। ਉਹ ਜਦੋਂ ਸਾਡੇ ਨਾਲ ਐਗਰੀ ਨੇ ਇਸ ਗੱਲ ਦੇ ਉੱਤੇ ਵੀ ਅਸੀਂ ਇਹਨੂੰ ਰੋਕਦੇ ਹਾਂ, ਤਾਂ ਫਿਰ ਤਾਂ ਮਤਲਬ ਆਪਾਂ ਨੂੰ ਉਹਨੂੰ ਰੋਕਣ ਤੱਕ ਦਾ ਸਮਾਂ ਤਾਂ ਦੇਈਏ।
ਕਿੰਨਾ ਸਮਾਂ ਇੰਤਜ਼ਾਰ ਕਰੋਗੇ ਵੀ ਰੁਕ ਗਏ? ਕਿੰਨਾ ਸਮਾਂ ਇੰਤਜ਼ਾਰ ਕਰੋਗੇ?
ਹਾਏ ਰੱਬ ਜੀ, ਮੈਂ ਕਹਿੰਦਾ ਸੀ ਸਾਡੀ ਮੀਟਿੰਗ ਹੀ ਗੱਲਬਾਤ ਗੱਲ ਹੀ ਅੱਗੋਂ ਅੱਗੇ ਫਿਰ ਤੁਰਨੀ ਹੈ, ਪਹਿਲਾਂ ਰੁਕਣੀ ਹੈ। ਦੇਖੋ, ਸ਼ਾਮ ਤੱਕ ਦੀ ਤਾਂ ਗੱਲ ਨਹੀਂ, ਟਾਈਮ ਦਿੱਤਾ ਨਹੀਂ ਜਾ ਸਕਦਾ, ਇਹ ਨਹੀਂ ਟਾਈਮ ਦਿੱਤਾ ਜਾ ਸਕਦਾ ਤੁਸੀਂ ਸ਼ਾਮ ਤੱਕ ਮਤਲਬ ਵੇਟ ਕਰੋ ਇਸ ਗੱਲ ਦੀ, ਇਹ ਨਹੀਂ ਹੈ। ਪ੍ਰਸ਼ਾਸਨ ਆਪਦੀ ਇਸ ਗੱਲ ਦੀ ਪ੍ਰਕਿਰਿਆ ਜਿਹੜੀ ਉਹਨੂੰ ਕਰ ਰਿਹਾ, ਕਰ ਲੈਂਦੇ ਆ, ਲੱਗ ਜਾਏਗਾ ਪਤਾ। ਅਗਰ ਇਹ ਗੱਲ ਦਾ ਫਾਇਦਾ ਹੈ ਕਿ ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੁੰਦਾਗਾ ਸਿਲਸਿਲਾ, ਉਨੀ ਦੇਰ ਤੱਕ ਗੱਲਬਾਤ ਦਾ ਸਿਲਸਿਲਾ ਅੱਗੇ ਤੁਰ ਹੀ ਨਹੀਂ ਸਕਦਾ।